ਪੰਜਾਬ ਯੂਨੀਵਰਸਿਟੀ ਇਜ਼ ਪਾਰਟ ਆਫ ਪੰਜਾਬ ਪਹਿਲੀ ਗੱਲ ਮੈਂ ਤੁਹਾਨੂੰ ਦੱਸਾਂ ਜੀ ਜਦੋਂ ਆ ਐਕਟ ਬਣਿਆ ਸੀ ਉਦੋਂ ਐਸਜੀਪੀਸੀ ਐਕਟ ਵੀ ਬਣਿਆ ਸੀ ਉਦੋਂ ਅਬ ਯੂਨੀਵਰਸਿਟੀ ਦਾ ਐਕਟ ਨਹੀਂ ਜਿਵੇਂ ਐਗਰੀਕਲਚਰ ਯੂਨੀਵਰਸਿਟੀ ਤੇ ਬਾਕੜਾ ਪਾਣੀ ਦਾ ਵੀ ਉਹਦੇ ਬਾਅਦ ਸਾਰੀਆਂ ਸਟੇਟਾਂ ਨੇ ਜਿਹੜੇ ਇਟ ਵਾਸ ਇੰਟਰਸਟੇਟ ਐਕਟ ਉਹਨਾਂ ਨੇ ਬਾਕੀ ਸਟੇਟਾਂ ਨੇ ਆਪਣੀ ਅਬ ਸ਼ਹਿਰ ਤੋਂ ਕੱਢ ਕੇ ਆਪਣੀ ਆਪਣੀਆਂ ਯੂਨੀਵਰਸਿਟੀਆਂ ਬਣਾ ਲੀਆਂ ਸੋ ਦਿਸ ਇਜ਼ ਅ ਪੰਜਾਬ ਗਵਰਨਮੈਂਟ ਪੰਜਾਬ ਦਾ ਹੀ ਆਪਣੀ ਯੂਨੀਵਰਸਿਟੀ ਹੈ ਬੜੀ ਕਲੀਅਰ ਹੈ 200 ਤੋਂ ਤਕਰੀਬਨ ਕਾਲਜਿਸ ਆਫ ਪੰਜਾਬ ਆਫੀਲੀਏਟਡ ਟੂ ਦਿਸ ਸੋ ਮੈਂ ਕਹਿਣਾ ਚਾਹਣਾ ਭਾਵੇਂ ਗਵਰਨਮੈਂਟ ਆਫ ਇੰਡੀਆ ਜਾਂ ਵੀਸੀ ਸਾਹਿਬ ਨੂੰ ਕਿ ਪੰਜਾਬ ਦੇ ਲੋਕ ਕਿਤੇ ਕੰਪਰੋਮਾਈਜ਼ ਨਹੀਂ ਕਰਨਗੇ ਆਫ ਟੇਕਿੰਗ ਓਵਰ ਆਫ ਪੰਜਾਬ ਯੂਨੀਵਰਸਿਟੀ ਦਿਸ ਇਜ਼ the starting point of mine secondly jehda badi clear hai ki saazish ho rahi hai to holy holy uh, convert chandigarh jehda rightfully right punjab da hai kalla state hai hindustan vich ida koi capital nahi hai as per law as per since independence ਜਿਹੜੀ ਨਵੀਂ ਸਟੇਟ ਨਿਕਲਦੀ ਐ origignal state ਤੋਂ ਉਹਨੂੰ ਇੱਕ ਨਵਾਂ ਕੈਪੀਟਲ ਆਪਣਾ ਬਣਾਉਣਾ ਪੈਂਦਾ ਐ ਐਕਸੈਪਟ ਫॉर ਪੰਜਾਬ ਆ ਸਭ ਤੋਂ ਵੱਡੀ ਡਿਸਕ੍ਰਿਪਸ਼ਨ ਐ ਨਾ ਅਕਾਲੀ ਦਲ ਨੇ ਲਗਾਤਾਰ ਇੱਥੇ ਲੜਾਈ ਲੜੀ ਐ ਹੁਣ ਕੀ ਹੋ ਰਿਹਾ ਐ ਪਿਛਲੇ ਸਾਲਾਂ ਚ ਜਿਹੜਾ ਰੇਸ਼ਿਓ ਵੀ ਰੱਖਿਆ ਗਿਆ ਸੀ ਚੰਡੀਗੜ੍ਹ ਵਿੱਚ ਹੌਲੀ-ਹੌਲੀ ਉਹ ਰੇਸ਼ਿਓ ਉਹ ਚੇਂਜ ਕਰ ਰਿਹਾ ਐ 10 ਦਿਨ ਪਹਿਲੇ ਹਫਤਾ ਹੀ ਪਹਿਲੇ ਮੈਂ ਦੇਖਿਆ ਅਖਬਾਰਾਂ ਚ ਰਿਕਰੂਟਮੈਂਟ ਪਾਲਿਸੀ ਵੀ ਚੇਂਜ ਕਰ ਰਹੇ ਆ ਚੰਡੀਗੜ੍ਹ ਦੀ ਦੇ ਵਾਂਟ ਇੰਡੀਪੈਂਡੈਂਟ ਰਿਕਰੂਟਮੈਂਟ ਆਫ ਆਲ ਪੋਸਟ ਇਨ ਚੰਡੀਗੜ੍ਹ ਜਿਹੜੇ ਆਪਣੇ ਡੈਪੂਟੇਸ਼ਨ ਦੇ ਪੰਜਾਬ ਤੋਂ ਆਉਂਦੇ ਸੀ ਜਾਂ ਹਰਿਆਣੇ ਤੋਂ ਆਉਂਦੇ ਸੀ ਦੇ ਵਾਂਟ ਟੂ ਕੈਨਸਲ ਇਟ ਹੌਲੀ ਹੌਲੀ ਦੇ ਵਾਂਟ ਟੂ ਟੇਕ ਓਵਰ एवरीथिंग ਵਿਚ ਸ਼੍ਰੋਮਣੀ ਕਾਲੀ ਦਲ ਵਿਲ ਨਾਟ ਅਲਾਉ ਮੈਂ ਇੱਥੇ ਵੀ ਗੱਲ ਕੀਤੀ ਸੀ ਸਟੂਡੈਂਟਸ ਨਾਲ ਵੀ ਗੱਲ ਕੀਤੀ ਸੀ ਕਿ ਵੀ ਮੈਂ ਇੱਥੇ ਐਸ ਪੋਲਿਟਿਕ ਪੋਲਿਟਿਸ਼ੀਅਨ ਨਹੀਂ ਆਇਆ ਮਦਮਾ ਅਜਿਹਾ ਹੀ ਕਹਦਾ ਆਮ I am very clear person ਮੈਂ ਆਪ ਇੱਥੋਂ ਪੜਿਆ ਹਾਂ 4 ਸਾਲ ਇੱਥੇ ਲਾਇਆ ਤੇ ਡਾਕਟਰ ਮਨਮੋਹਨ ਸਿੰਘ ਵੀ ਇੱਥੋਂ ਪੜੇ ਸੀ ਜਦੋਂ ਉਹ ਪ੍ਰਾਈਮ ਮਿਨਿਸਟਰ ਸੀ ਮੈਂ ਹੋਮ ਮਿਨਿਸਟਰ ਮੈਂ ਕਈ ਵਾਰ ਗਿਆ ਉਹਨਾਂ ਨਾਲ ਮਿਲ ਕੇ ਆ ਹੀ ਹੈਡ ਵੈਰੀ ਸਟਰੋਂਗ ਮੈਮਰੀਜ਼ ਆਫ ਥਿਸ ਪਲੇਸ ਸੋ ਆ ਆਪਣੇ ਵਾਸਤੇ ਮੈਂ ਤਾਂ ਸਾਰਿਆਂ ਨੂੰ ਕਹਿਣਾ ਹੈ ਕਿ ਵੀ 올 ਪਾਰਟੀਆਂ ਵਟ ਏਵਰ ਦੇ ਅਫੀਲੀਏਸ਼ਨਸ ਮੈਨ ਮੀ ਨਾਟ ਟੂ ਮੇਕ ਦਿਸ ਇਨਟੂ ਪੋਲਿਟਿਕਲ ਬਟ ਮੇਕ ਇਟ ਐਜ਼ ਅ ਪੰਜਾਬ ਇਸ਼ੂ ਐਂਡ ਸਾਰੇ ਇਕੱਠੇ ਹੋ ਕੇ ਐਂਡ ਐਜ਼ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਮੈਂ ਬੜਾ ਕਲੀਅਰ ਕਰਨਾ ਚਾਹਣਾ ਹੈ ਕਿਸੇ ਹਾਲ ਚ ਕਿਸੇ ਹਾਲ ਚ ਵੀ ਵਿਲ ਨਾਟ ਅਲਾਉ ਦਿਸ ਵੀ ਵਿਲ ਨਾਟ ਅਲਾਉ ਦਿਸ ਐਜ਼ ਇੱਕ ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀ ਕਿ ਵੀ ਸ਼ੁੱਡ ਆਲ ਲੁੱਕ ਅਬਾ ਪੋਲਿਟਿਕਸ ਪੋਲਿਟਿਕਸ ਵਾਸਤੇ ਆਪਣੇ ਕੋਲੇ ਬਹੁਤ ਇਸ਼ੂਸ ਹੈਗੀਆਂ میری گل نو اٹس ناٹ پولیٹیکل دس ایک منٹ آپ فسٹ اسٹپ ہے پہلے تھوڑے ڈرائنگ روم چبزہ کر گئے تھوڑے بیڈ روم چ پہنچ گئے سو دس از اٹسٹنگ پوائنٹ فار ایس اینڈ آئی ایم ود دسٹڈ اینڈ ایز پیپل آف پنجاب میں ارسپیکٹ آف ایپل پارٹی میں سارے بینتی کرنا وی شوڈ سیٹ انڈر ون پلیٹ فارم اینڈ کنوے دا میسج as if you convey it together it's a very strong message that irrespective of whatever affiliations are assi is university nu kise halat ch nahi jaan dewange this is punjab ਪੰਜਾਬ ਸਰਕਾਰ ਦੇ ਲਈ ਪੰਜਾਬੀ ਜਨੈਸ ਦੀ ਪਟਿਆਲਾ ਇੱਕ ਵਾਰ ਪੂਰਾ ਕਰ ਲਈ। ਛੋਟੀ ਸਰਕਾਰ ਵਲੇ ਪੰਜਾਬੀ ਜਨੈਸ ਦੀ ਪਟਿਆਲਾ ਜਿਹੜਾ 200 ਕਰੋੜ ਦਾ ਕਰਜ਼ਾ ਸੀਗਾ। ਪਹਿਲੀ ਗੱਲ ਉਹ ਕਰਜ਼ਾ ਛੋਟੀ ਸਰਕਾਰ ਵਲੇ ਮਾਫ ਕਿਉਂ ਨਹੀਂ ਕੀਤਾ ਗਿਆ ਇੱਕ ਤੇ ਉੱਥੇ ਨਾ ਹੀ ਕੋਈ ਹੋਸਟਲ ਮੈਂ ਮੈਂ ਕੋਈ ਵੀ ਸਾਰੀ ਕਿਉਂ ਨਹੀਂ ਕੀਤੀਗੀ ਕਰ ਲਈ ਇੱਕ ਮੈਂ ਉਹਦੇ ਮਨ ਤੋਂ ਉਹਦਾ ਜਵਾਬ ਮੈਂ ਤੁਹਾਨੂੰ ਹੁਣੇ ਦੇ ਦੇਣਾ। ਕੋਠੀ ਪੂਰਾ ਕਰ ਲਾਂ। ਉਹ ਤੋਂ ਬਾਅਦ ਜੇਕਰ ਤੁਸੀਂ ਕਹਿੰਦੇ ਹੋ ਵੀ ਇਹਨੂੰ ਕੇਡ ਯੂਨੀਵਰਸਿਟੀ ਬਣੇ ਇਹ ਪੰਜਾਬ ਦੀ ਬਣੇ ਫਿਰ ਪੰਜਾਬ ਗਵਰਨਮੈਂਟ ਇੰਨੀ ਕੈਪੇਬਲ ਹੈ ਵੀ ਸਫੀਸ਼ੈਂਟ ਹੈਗੀ ਹੈ ਇੰਨੀ ਕਾਬਿਲ ਹੈ ਕਿ ਪੂਰੇ ਦਾ ਪੂਰਾ ਇਹਦਾ ਜਿਹੜਾ ਕਰਜ਼ਾ ਜਾਂ ਜਮਾਤ ਮਾਫ ਕਰਕੇ ਇਹਨੂੰ ਪੂਰੀ ਤਰੀਕਾ ਚਲਾ ਸਕਦੀ ਹੈ ਵੀ ਸੈਂਟਰ 60% ਨਾ ਦੇ ਇੰਨੀ ਕੈਪੇਬਲ ਪੰਜਾਬ ਸਰਕਾਰ ਆਉਣ ਵਾਲੇ ਸਮੇਂ 'ਚ ਤੁਸੀਂ ਇਹਨੇ ਕੈਪੇਬਲ ਹੋਵੋਗੇ ਕਿ ਤੁਸੀਂ ਇਹ ਤੋਂ ਬਾਅਦ ਸਰਕਾਰ 'ਚ ਇਹਨੂੰ ਚਲਾ ਸਕੋਗੇ ਨਹੀਂ ਅਸਲੋ ਮੈਂ ਤੁਹਾਨੂੰ ਸ਼ੁਰੂ ਕਿੱਥੇ ਕੀਤਾ ਸੀ ਕਿ ਵੀ ਸ਼ੂਡ ਨਾਟ ਮੇਕ ਥਿਸ ਅ ਪੋਲੀਟਿਕਲ ਇਸ਼ੂ ਮੈਂ ਕੀ ਕੀਤਾ ਸੀ ਤੁਸੀਂ ਕੀ ਕੀਤਾ ਸੀ ਯੈਸਟਰਡੇ ਕੀ ਕੀਤਾ ਸੀ ਆਪਣਾ ਇੱਥੇ ਏਮ ਹੈ ਦਿਸ ਇਜ਼ ਆ ਮੈਂ ਹਜ਼ਾਰ ਚੀਜ਼ਾਂ ਕਹਿ ਸਕਦਾ ਇਹਦੇ ਜਵਾਬ ਚ ਆਈ ਡੋਨਟ ਵਾਂਟ ਟੂ ਗੈਟ ਇਨਟੂ ਇਟ ਆਮ ਵੈਰੀ ਕਲੀਅਰ ਐਂਡ ਮੇਰੀ ਕਲੀਅਰਟੀ ਆਫ ਮਾਈਂਡ ਇਜ਼ ਵੈਰੀ ਕਲੀਅਰ ਆਮ ਨਾਟ ਫਾਈਟਿੰਗ ਦਿਸ ਬੈਟਲ ਆਮ ਨਾਟ ਹੇਅਰ ਐਸ ਫॉर ਪੋਲਿਟਿਕਸ ਮੈਂ ਤਾਈਆਂ ਕਿਆ ਸੀ ਮੈਂ ਰਿਕਵੈਸਟ ਕਰਦਾ ਸਾਰੀਆਂ ਪਾਰਟੀਆਂ ਨੂੰ ਛੋਟੀ ਤੋਂ ਲੈ ਕੇ ਜਥੇਬੰਦੀ ਤੋਂ ਸਾਰਿਆਂ ਤੋਂ ਵੀ ਸ਼ੁੱਡ ਆਲ ਜਿਵੇਂ ਕਿਸਾਨ ਐਜੀਟੇਸ਼ਨ ਬਣੀ ਸੀ ਸਾਰੇ ਪੰਜਾਬ ਦੇ ਆਵਾਮ ਇਕੱਠੇ ਹੋ ਗਏ ਸੀ ਲੋਕੀ ਇਕੱਠੇ ਹੋ ਗਏ ਸੀ ਇਨ ਰਿਸਪੈਕਟਿਵ ਆਫ एवरीवन ਆਈ ਡੂ ਨੋਟ ਨੀਡ ਕ੍ਰੈਡਿਟ ਐਂਡ ਆ ਡੋਨਟ ਵਾਂਟ ਕ੍ਰੈਡਿਟ ਪਰਪਸ ਇਸ ਆਪਾ ਜੋ ਹੋਇਆ ਕੀਤਾ ਇਹਨੇ ਕੀਤਾ ਉਹ ਕੀਤਾ ਇਹ ਕਹਿੰਦਾ ਹਜ਼ਾਰ ਤੁਸੀਂ ਉਹ ਤਾਂ ਚਾਹੁੰਦੇ ਆ ਜਿਹੜੇ ਬੰਦੇ ਇਹਨਾਂ ਨੇ ਅਟੈਕ ਕੀਤਾ ਉਹ ਚਾਹੁੰਦੇ ਆ ਤੁਹਾਡੇ ਵਿੱਚ ਇੱਕ ਦੂਜੇ ਨੂੰ ਤੁਸੀਂ ਕਰੋ سو so, میرا بڑا کلیئر ہے منی از ناٹ دا کرائیٹیریا فار ا سٹیٹ ہن جے دے آر ویریئس میتھڈز آف جنریشن آف منی جیڈ سیٹ آل ایک پنجاب پاور سپلس یو ڈونٹ نیڈ منی ٹوڈے دے ادر ویز سو فار اس کئی چیزیں ہونی ہیں سمبلز آف دا سٹیٹ دس از سمبل آف دا سٹیٹ پنجاب یونیورسٹی یو کی ਲੈਟਡ ਗੋ ਜਸਟ ਫਾਰ 200 ਕਰੋੜ ਦਾ 300 ਕਰੋੜ ਦਾ ਆਊਟਮਾ 1 ਲੱਖ ਕਰੋੜ ਦਾ ਬਜਟ ਸੋ ਆਈ ਏਮ ਵੈਰੀ ਕਲੀਅਰ ਕਿ ਆਈ ਏਮ ਰੈਡੀ ਟੂ ਟੇਕ ਓਵਰ ਦ ਰਿਸਪੌਂਸਿਬਿਲਟੀ ਇਨ ਆਰ ਪਾਰਟੀ ਆ ਕਮਿਟਮੈਂਟ ਹੈ ਕਿ ਵਾਟਐਵਰ ਇਜ਼ ਰਿਕੁਆਇਰਡ ਆਈ ਵਿਲ ਦਿਸ ਥਿੰਗ ਮੇਰੀ ਇਮੋਸ਼ਨਲ ਵੀ ਅਟੈਚਮੈਂਟ ਹੈ ਮੈਂ ਇਥੋਂ ਯਾਰ 4 ਸਾਲ ਉਹ ਮਾਈ ਲਾਈਫ ਆ ਸਟੱਡੀਡ ਹੇਅਰ ਐਂਡ ਆਈ ਪਰਸਨਲੀ ਫੀਲ ਥੈਟ ਆਲ ਆਫ ਅਸ ਸ਼ੁੱਡ ਗੈਟ ਟੂਗੇਦਰ ਐਂਡ ਆ ਰਿਕੁਐਸਟ ਐਵਰੀਬਾਡੀ ਕਮਾਂਡਰ ਵਨ ਪਲੈਟਫਾਰਮ ਵਿਦ 1 ਮਿਸ਼ਨ ਕਿ ਆ ਪੰਜਾਬ ਹੈ ਇਹਨੂੰ ਪੰਜਾਬ ਤੋਂ ਬਾਹਰ ਜਾਣ ਨਹੀਂ ਦੇਣਾ ਕੁਛ ਮਰਜ਼ੀ ਹੋ ਜੇ ਵਾਟਐਵਰ ਸੈਕਰੀਫਾਈਸ ਐਂਡ ਐਸ ਪ੍ਰੈਜ਼ੀਡੈਂਟ ਆਫ ਅਕਾਲੀ ਦਲ ਆਈ ਸ਼ੋਰ एवरीवन ਬਡੀ ਥੈਟ ਅੱਗੇ ਹੋ ਕੇ ਤੂੰ ਸਾਨੂੰ ਪਿੱਛੇ ਹੋ ਕੇ ਕਹੋਗੇ ਪਿੱਛੇ ਹੋ ਕੇ ਲੜਾਂਗੇ ਅੱਗੇ ਹੋ ਕੇ ਕਹੋਗੇ ਅੱਗੇ ਹੋ ਕੇ ਲੜਾਂਗੇ ਪਰ ਮਿਸ਼ਨ ਇਜ਼ ਹੈ ਅਕਾਲੀ ਦਲ ਦੀ ਅਗਲੀ ਰਣਨੀਤੀ ਕੀ ਰਹੂਗੀ ਮੈਂ ਹੁਣੀ ਗੱਲ ਕੀਤੀ ਸੀ ਮੈਂ ਕਿਹਾ ਆਈ ਵਿਲ ਆਮ ਟੇਕਿੰਗ ਟਾਈਮ ਫਰਮ ਦ ਵਾਈਸ ਪ੍ਰੈਜ਼ੀਡੈਂਟ ਕੁ ਕਨਵੇ ਹਮ ਸੈਂਟੀਮੈਂਟਸ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਸ ਕਨਵੇ ਕਰਨ ਵਾਸਤੇ ਪ੍ਰਾਈਮ ਵਿਸ ਪ੍ਰੈਜ਼ੀਡੈਂਟ ਕੋਲੇ ਮੈਂ ਟਾਈਮ ਲਿਆ ਰਿਹਾ ਜੇ ਹਫਤੇ 10 ਦੇ ਵਿੱਚ ਵੀ ਡੋਨਟ ਸੀ ਅਸ ਨੈਕਸਟ ਪੋਜ਼ਿਟਿਵ ਸਾਈਨ ਤੇ ਅਸੀਂ ਸਟੂਡੈਂਟਸ ਨਾਲ ਮਿਲ ਕੇ ਵੀ ਵਿਲ ਪਲਾਨ ði ਨੈਕਸਟ ਥੈਂਕ ਯੂ ਬੋਲੋ